ਓਏ ਯਾਰ ਬਾਪੂ, ਰਿਸ਼ਤਾ ਤੋੜੇਗਾ ਤੂੰ, ਪੱਕਾ ਰਿਸ਼ਤਾ ਤੋੜੇਗਾ।
ਮੈਂ ਤੇਰੇ ਕੰਨ ਤੇ ਮਾਰੂੰਗਾ ਕਿ ਆਸੇ ਪਾਸੇ ਪਿੰਡ ਵਾਲੇ ਸੁਣ ਲੈਣਗੇ, ਬਗਾਨੇ ਪਿੰਡ 'ਚ ਫਿਰਦੇ, ਹੌਲੀ ਬੋਲਿਆ ਕਰ।
ਇਹ ਜਾਨਵਰ ਜੀ?
ਇਹ ਜਾਨਵਰ ਨਹੀਂ ਜੀ, ਆਪਣਾ ਮੁੰਡਾ।
ਹਾਂ,
ਸਾਡੇ ਕੋਲ ਗੱਡੀ ਹੁੰਦੀ ਸੀ ਜੀ ਐਂਡਿਕਾ।
ਆ ਆ ਸਾਗਰ ਦੀ ਵਹੁਟੀ ਵਾਲੀ।
ਓਏ ਯਾਰ ਬਾਪੂ, ਨਾ ਲੈ ਦਾਜ, ਪੱਕਾ ਰਿਸ਼ਤਾ ਤੋੜੇਗਾ।
ਓਏ ਬਗਾਨੇ ਪਿੰਡ ਫਿਰਦੇ ਆ, ਹੌਲੀ ਬੋਲਣ ਵਾਲੇ। ਉਹ ਤੈਨੂੰ ਜਦੋਂ ਮੈਂ ਕਹੀ ਜਾਂਦਾ ਨਾ ਮੈਂ ਦਾਜ ਲਊਂਗਾ, ਠੀਕ ਆ ਨਾ, ਉਹ ਕਹਿਣਗੇ ਵੀ ਅਸੀਂ ਦਾਜ ਨਹੀਂ ਦੇਣਾ, ਤੇ ਮੈਂ ਕਹੂੰਗਾ ਮੈਂ ਦਾਜ ਨਹੀਂ ਲੈਣਾ, ਤੇ ਦਾਜ ਫਿਰ ਵੀ ਆਊਗਾ।
ਓਏ ਯਾਰ ਬਾਪੂ, ਤੇਰੇ ਮੂਹਰੇ ਹੱਥ ਜੋੜਿਆ, ਨਾ ਮੰਗ ਨਾ ਮੰਗ ਦਾਜ।
ਓਏ ਤੇਰੇ ਮੈਂ ਲਫੜੇ ਮਾਰੂ, ਚੱਲ ਤੁਰ ਪਾ ਚੁੱਪ ਕਰਕੇ। ਓਏ ਓਏ ਅੱਗੇ ਤੇਰੇ ਰਿਸ਼ਤੇ ਘੱਟ ਟੁੱਟੇ, ਦੱਸ ਪਹਿਲਾਂ ਮੈਨੂੰ।
ਓਏ ਯਾਰ, ਰਿਸ਼ਤਾ ਤੋੜੇਗਾ। ਜੇ ਟੁ- ਨਾ ਟੁੱਟੇ ਹੁੰਦੇ, ਹੁਣ ਨੂੰ ਮੈਂ ਰਿਸ਼ਤੇ ਲੈਣ ਦੇਖਣ ਆਉਣਾ ਸੀਗਾ।
ਉਹ ਚੱਲ ਠੀਕ ਆ ਯਾਰ। ਅੱਛਾ ਮੇਰੀ ਗੱਲ ਸੁਣ, ਮੈਂ ਕੋਈ ਮਾੜਾ ਧਾੜਾ ਬੰਦਾ ਨਹੀਂ, ਮੈਂ ਬੜਾ ਚਾਰ ਸੌ ਵੀ ਆ। ਮੇਰੇ ਪਿਓ ਨੇ ਮੈਨੂੰ ਬੜੀਆਂ ਚਲਾਕੀਆਂ ਸਿਖਾਈਆਂ, ਵਪਾਰੀ ਬੰਦਾ ਮੈਂ।
ਆ ਤੂੰ ਤਾਂ ਮੈਨੂੰ ਸਿਖਾਈਆਂ ਨੀ।
ਤੈਨੂੰ ਵੀ ਸਿਖਾਊਂਗਾ, ਟੈਨਸ਼ਨ ਕਿਉਂ ਲਈ ਆ? ਇਹ ਗੱਲ ਸੁਣ ਲੈ, ਦਾਜ ਵੀ ਲਊਂਗਾ, ਅਗਲੇ ਮਿੰਨਤਾਂ ਕੱਢ ਕੇ ਦਾਜ ਦੇਣਗੇ, ਮੈਂ ਇਹਨਾਂ ਤੋਂ ਡਰਾਮੇ ਕਰੀ ਜਾਊਂਗਾ। ਮੈਂ ਕਹੂੰਗਾ ਅਸੀਂ ਨਹੀਂ ਦਾਜ ਲੈਣਾ, ਅਸੀਂ ਨਹੀਂ ਦਾਜ ਲੈਣਾ, ਬਸ ਆ ਜਾ।
ਓਏ ਯਾਰ ਬਾਪੂ, ਰਿਸ਼ਤਾ ਤੋੜੇਗਾ ਤੂੰ, ਪੱਕਾ ਰਿਸ਼ਤਾ ਤੋੜੇਗਾ।
ਮੈਂ ਤੇਰੇ ਕੰਨ ਤੇ ਮਾਰੂੰਗਾ ਕਿ ਆਸੇ ਪਾਸੇ ਪਿੰਡ ਵਾਲੇ ਸੁਣ ਲੈਣਗੇ, ਬਗਾਨੇ ਪਿੰਡ 'ਚ ਫਿਰਦੇ, ਹੌਲੀ ਬੋਲਿਆ ਕਰ।
ਓਏ ਯਾਰ, ਰਿਸ਼ਤਾ ਤੋੜੇਗਾ ਬਸ।
ਰਿਸ਼ਤਾ ਤੋੜੇ ਨਹੀਂ ਤੋੜਦਾ ਮੇਰੇ।
ਜੇ ਰਿਸ਼ਤਾ ਟੁੱਟ ਗਿਆ ਨਾ, ਅੱਗੇ ਤੋਂ ਤੇਰੇ ਤੇ ਭਰੋਸਾ ਹੀ ਨਹੀਂ ਬਈ ਯਾਰ।
ਓਏ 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 ਵਪਾਰੀ ਬੰਦਾ ਮੈਂ, ਸਮਝਿਆ ਨਾ? ਪਤਾ ਕਿੱਡੇ ਵਪਾਰ ਕੀਤੇ ਆ?
ਮੈਨੂੰ ਲੱਗਦਾ ਤੂੰ ਮੈਨੂੰ ਲੱਗਦਾ ਤੂੰ ਮੇਰੇ ਜੁੱਤੀਆਂ ਪਵਾਏਗਾ।
ਓਏ ਤੇਰੇ ਨਹੀਂ ਜੁੱਤੀਆਂ ਪੈਂਦੀਆਂ, ਕਮਲ ਜਾਣਾ ਮਾਰੀ ਚੱਲ ਮੇਰੇ। ਆ ਜਾ, ਚੁੱਪ ਕਰਕੇ ਆ ਜਾ, ਆ ਜਾ, ਆ ਜਾ। ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ। ਇਹ ਜਾਨਵਰ ਜੀ?
ਇਹ ਜਾਨਵਰ ਨਹੀਂ ਜੀ, ਆਪਣਾ ਮੁੰਡਾ
ਹਾਂ, ਆਪਣਾ ਮੁੰਡਾ ਤੁਹਾਡਾ ਕੱਲਿਆਂ ਦਾ ਹੋਏਗਾ?
ਕੱਲਿਆਂ ਦਾ ਹੀ ਆ। ਮਤਲਬ ਇਹ ਵੀ ਆਪਣਾ ਹੁਣ ਰਿਸ਼ਤਾ ਜੋੜਨ ਵਾਲਾ ਹਨਾ, ਤੇ ਤੁਹਾਡੀ ਗੁੜੀਆ ਸਾਡੀ ਗੁੜੀਆ, ਸਾਡਾ ਮੁੰਡਾ।
ਹਾਂਜੀ। ਉਹ ਅੱਛਾ ਅੱਛਾ, ਉਹ ਮਤਲਬ ਹੈ, ਫੇਰ ਠੀਕ ਹੈ।
ਕਾਕਾ ਉੱਥੇ ਬੈਠ।
ਆ ਸਤਿ ਸ੍ਰੀ ਅਕਾਲ ਨਹੀਂ ਕਾਕਾ ਬੁਲਾਈ ਤੂੰ?
ਇਹ ਬੁਲਾਤੀ ਜੀ ਇਹਨੇ।
ਅੱਛਾ ਬੁਲਾਤੀ, ਮੈਂ ਭੁੱਲ ਗਿਆ।
ਇਹ ਇਹ ਸੰਸਕਾਰ ਹੈ ਜੀ।
ਚੱਲ ਕੋਈ ਨਹੀਂ। ਨਹੀਂ ਨਹੀਂ, ਬਹੁਤ ਵਧੀਆ ਸੰਸਕਾਰ ਦਿੱਤੇ ਆ ਤੁਸੀਂ।
ਦੇਖੋ ਉਹ ਪਾਸੇ ਬਿਠਾਤਾ ਮੁੰਡੇ ਨੂੰ ਆਪਾਂ, ਮੈਂ ਇੱਥੇ ਬਹਿ ਗਿਆ ਹਨਾ, ਗਰੀਬਾਂ ਦੇ ਪ੍ਰਾਹੁਣੇ ਵਾਂਗੂ।
ਹਾਂ ਬਿਲਕੁਲ, ਹੱਸਦੇ ਬਹੁਤ ਆ ਤੁਸੀਂ।
ਮੇਰਾ ਸੁਭਾਅ ਹੀ ਹਾਸੇ ਵਾਲਾ ਜੀ।
ਨਹੀਂ ਵਧੀਆ ਗੱਲ ਹੈ।
ਦੇਖਿਓ ਮੈਂ ਗੱਲ ਕਰਦਾ ਕਿਵੇਂ ਫਿਰ, ਠੀਕ ਆ ਜੀ ਮੁੰਡਾ?
ਆ ਕਾਕਾ ਠੀਕ ਹੈ ਜੀ,
ਕਦੋਂ ਫਿਰ ਆਈਏ?
ਜਦੋਂ ਮਰਜ਼ੀ ਆ ਜਾਓ ਜੀ,
ਲਓ
ਕੱਲ ਨੂੰ ਆ ਜਾਓ ਭਾਵੇਂ।
ਲਓ ਜੀ, ਦੇਖਿਆ ਮੈਂ ਕੀ ਕਿਹਾ ਸੀ?
ਆ ਪਰ ਇੱਕ ਗੱਲ ਹੈ,
ਹਾਂਜੀ ਹੁਕਮ।
ਆਪਣੇ ਗੁੱਡੀ ਵੀ ਹੈ ਤੇ ਕਾਕਾ ਜੀ ਵੀ ਹੈ।
ਅੱਛਾ
ਅਸੀਂ ਕਿਹਾ ਸੀ ਵੀ ਜਦੋਂ ਗੁੱਡੀ ਦਾ ਵਿਆਹ ਕੀਤਾ ਅਸੀਂ ਦਾਜ ਨਹੀਂ ਦੇਣਾ, ਤੇ ਜਦੋਂ ਕਾਕਾ ਜੀ ਦਾ ਵਿਆਹ ਕੀਤਾ ਅਸੀਂ ਦਾਜ ਨਹੀਂ ਲੈਣਾ। ਮਤਲਬ ਕੁੱਲ ਮਿਲਾ ਕੇ ਵੀ ਨਾ ਦਾਜ ਦੇਣਾ ਤੇ ਨਾ ਲੈਣਾ।
ਕਿਵੇਂ ਕਿਵੇਂ ਕਿਵੇਂ
ਮਤਲਬ ਆਪਾਂ ਦਾਜ ਦੇਣਾ ਵੀ ਨਹੀਂ ਤੇ ਦਾਜ ਲੈਣਾ ਵੀ ਨਹੀਂ, ਗੱਲ ਖਤਮ। ਆ ਜਾਓ, ਆ ਜਾਓ ਕੱਲ ਨੂੰ ਤੁਸੀਂ ਜਦੋਂ ਮਰਜ਼ੀ ਆ ਜਾਓ।
ਦਾਜ? ਨਹੀਂ ਨਹੀਂ, <laughs> ਸਾਡਾ ਵੀ ਸੁਭਾਅ ਨਹੀਂ ਆ।
ਹਾਂ
ਅਸੀਂ ਆਖਿਆ ਵੀ ਨਾ ਦਾਜ ਲੈਣਾ ਨਾ ਦਾਜ ਦੇਣਾ, ਅਸੀਂ ਦਾਜ ਦੇ ਖਿਲਾਫ ਹਾਂ। ਤੈਨੂੰ ਪਤਾ ਨਾ, ਦਾਜ ਦੇ ਖਿਲਾਫ ਹਾਂ ਅਸੀਂ ਜੀ।
ਬਿਲਕੁਲ ਹੋਣਾ ਨਹੀਂ ਚਾਹੀਦਾ।
ਬਾਕੀ ਤੁਹਾਡੇ ਨਾ ਇੱਕ ਚੀਜ਼ ਵੇਖੀ ਆ ਮੈਂ, ਤੁਹਾਡੀ ਪਰਸਨੈਲਿਟੀ ਤੋਂ ਵੀ ਲੱਗਦਾ ਸੀ ਵੀ ਤੁਸੀਂ ਬੜੇ ਸੰਸਕਾਰੀ ਬੱਚੇ ਪੈਦਾ ਕੀਤੇ ਆ।
ਬਸ
ਨਹੀਂ ਦੇਖੋ, ਜਿਨ੍ਹਾਂ ਦੇ ਬੱਚੇ ਧਰਤੀ ਤੇ ਸੌਂ ਸਕਦੇ ਆ, ਉਹ ਕੋਈ ਮਾੜਾ ਧਾੜਾ ਪਿਓ ਤਾਂ ਹੋ ਨਹੀਂ ਸਕਦਾ।
ਮਤਲਬ ਧਰਤੀ ਤੇ ਕਿਉਂ ਸੌਣਗੇ ਜੀ? ਆ ਮਹਾਰਾਜ ਦੀ ਕਿਰਪਾ ਨਾਲ ਬੈੱਡ ਹੈਗਾ, ਉੱਤੇ ਸੌਂਦੇ ਆ,
ਆਪਣੇ ਹੈ ਨਹੀਂ,
ਆਪਣੇ ਹੈ ਨਹੀਂ।
ਬਾਕੀ ਪਰਮਾਤਮਾ ਦਿੱਤਾ ਬਹੁਤ ਕੁਛ ਆ, ਕੱਲਾ ਬੈੱਡ ਹੀ ਹੈ ਨਹੀਂ, ਬਾਕੀ ਪਰਮਾਤਮਾ ਦਿੱਤਾ ਬਹੁਤ ਕੁਛ ਹੈ।
ਅੱਛਾ ਚਲੋ ਕੋਈ ਗੱਲ ਨਹੀਂ ਜੀ, ਦੇ ਦਿਆਂਗੇ ਬੈੱਡ ਦੇ ਦਿਆਂਗੇ। ਹਾਂ ਪਰ ਦਾਜ ਦੇ ਮੈਂ ਖਿਲਾਫ ਹਾਂ, ਦਾਜ ਨਹੀਂ ਦੇਣਾ ਜੀ।
ਨਾ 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 ਨਾ, ਦਾਜ ਦੇ ਆਪਾਂ ਵੀ ਖਿਲਾਫ ਹੈ।
ਹਾਂ ਦਾਜ ਨਹੀਂ ਦੇਣਾ ਜੀ, ਮੈਂ ਬੈੱਡ ਦੇ ਦਿਆਂਗੇ।
ਨਾ ਜੀ ਨਾ, ਜਮਾ ਨਹੀਂ ਜਮਾ ਨਹੀਂ। ਦੇਖੋ ਮੈਨੂੰ ਤਾਂ ਇਹਨੂੰ ਮੈਂ ਸਮਝਾਉਂਦਾ ਸੀਗਾ, ਮੈਂ ਕਿਹਾ ਵੀ ਇਹ ਜਿਹੜੇ ਤੇਰੇ ਸਹੁਰਾ ਸਾਹਿਬ ਆ ਨਾ, ਕੋਈ ਮਾੜੇ ਧਾੜੇ ਬੰਦੇ ਨਹੀਂ।
ਹਾਂ
ਪੱਗ ਦੇਖ, ਪਰਸਨੈਲਿਟੀ ਦੇਖ, ਮੁੱਛਾਂ ਦੇਖ।
ਬਸ ਮੈਂ
ਜਿਹੜੇ ਬੱਚੇ ਗਰਮ ਪਾਣੀ ਪੀਂਦੇ ਆ,
ਗਰਮ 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 ਪਾਣੀ ਮਤਲਬ
ਘਰੇ ਤੁਸੀਂ ਗਰਮ ਪਾਣੀ ਨਹੀਂ ਪੀਂਦੇ?
ਨਾ ਜੀ, ਮਹਾਰਾਜ ਦੀ ਕਿਰਪਾ ਨਾਲ ਫਰਿੱਜ ਹੈਗੀ ਐ, ਠੰਡਾ ਠੰਡਾ ਪਾਣੀ ਪੀਦਾ।
ਆਪਣੇ ਫਿਰ ਗੁੜੀਆ ਰਾਣੀ ਨੂੰ ਗਰਮ ਪਾਣੀ ਪੀਣਾ ਪਊਗਾ ਨਾ।
ਨਹੀਂ ਆਪਣੇ ਮਤਲਬ ਆਪਣੇ
ਹੈ ਨਹੀਂ ਫਰਿੱਜ, ਹੈ ਨਹੀਂ ਨਾ ਘਰੇ। ਬਾਕੀ ਪਰਮਾਤਮਾ ਦਿੱਤਾ ਬਹੁਤ ਕੁਛ ਆਪਣੇ, ਕਿਰਪਾ ਦਾਤੇ ਦੀ।
ਚਲੋ ਆ ਫਰਿੱਜ ਵੀ ਦੇ ਦਿਆਂਗੇ ਜੀ। ਆ ਪਰ ਦਾਜ ਦੇ ਮੈਂ ਖਿਲਾਫ ਹਾਂ ਜੀ, ਦਾਜ ਨਹੀਂ ਦੇਣਾ ਜੀ।
ਨਾ ਨਾ, ਜਮਾ ਹੀ ਨਹੀਂ, ਨਾ ਆਪਾਂ ਲੈਣਾ ਨਾ ਤੁਸੀਂ ਦੇਣਾ।
ਹਾਂ ਹਾਂ
ਅਸੀਂ ਤਾਂ ਇੱਕ ਰੁਪਏ 'ਚ ਵਿਆਹ ਕਰਨ ਵਾਲੇ ਬੰਦੇ ਆ।
ਆ ਬਹੁਤ ਵਧੀਆ ਗੱਲ ਹੈ, ਦਾਜ ਦੇ ਮੈਂ ਵੀ ਬਿਲਕੁਲ ਖਿਲਾਫ ਹਾਂ।
ਚਾਹੀਦਾ ਵੀ ਨਹੀਂ, ਚਾਹੀਦਾ ਵੀ ਨਹੀਂ ਦਾਜ, ਇਹ ਲਾਹਨਤ ਹੈ ਜੀ ਇਹ।
ਹਾਂ ਬਿਲਕੁਲ ਲਾਹਨਤ ਹੈ, ਆਪਾਂ ਦਾਜ ਦੇਣਾ ਹੀ ਨਹੀਂ।
ਹੂੰ <laughs> ਮੈਨੂੰ ਪਤਾ, ਮੈਨੂੰ ਪਤਾ ਤੁਸੀਂ ਦਾਜ ਦੇ ਖਿਲਾਫ ਆ, ਮੈਂ ਵੀ ਦਾਜ ਦੇ ਖਿਲਾਫ ਹਾਂ।
ਹਾਂ ਬਿਲਕੁਲ
ਦੇਖੋ ਜੀ, ਸਭ ਤੋਂ ਵੱਡੀ ਗੱਲ ਇਹ ਹੈ ਨਾ ਵੀ, ਪਰ ਇੱਕ ਗੱਲ ਦੱਸੋ ਵੀ ਜਿਹੜੀ ਆਪਣੀ ਧੀ ਰਾਣੀ ਆ ਹੈਨਾ, ਇਹ ਗਰਮੀ 'ਚ ਕਿਵੇਂ ਪੈਂਦੀ ਹੋਊਗੀ?
ਹਾਂਜੀ। ਹਾਂ ਗਰਮੀ ਚ ਮਤਲਬ ਏਸੀ ਲੱਗਿਆ ਜੀ, ਠੰਡੋ ਠਾਰ ਕਮਰਾ ਰਹਿੰਦਾ, ਉੱਥੇ ਪੈਂਦੇ ਅਸੀਂ ਸਾਰੇ।
ਏਸੀ ਆ ਘਰੇ?
ਬਿਲਕੁਲ ਹੈਗਾ ਜੀ।
ਆਪਣੇ ਹੈ ਨਹੀਂ,
ਹੈ ਨਹੀਂ,
ਬਾਕੀ ਪਰਮਾਤਮਾ ਦਿੱਤਾ ਬਹੁਤ ਕੁਛ ਹੈ, ਕਿਸੇ ਗੱਲ ਦੀ ਕਮੀ ਨਹੀਂ, ਏਸੀ ਹੈ ਨਹੀਂ, ਉਹ ਵੀ ਬੱਚੇ ਕਰਕੇ।
ਬਹੁਤ ਕੁਛ ਹੈ ਪ੍ਰਮਾਤਮਾ ਦਿੱਤਾ, ਬਸ ਇਹੀ ਹੈ ਨਹੀਂ ਹੈ।
ਬਸ ਜੀ ਬਸ,
ਬੈੱਡ ਦੇਤਾ, ਸਾਰਾ ਕੁਝ ਦੇ ਦੇਂਗੇ ਆ। ਕੋਈ ਨਹੀਂ ਜੀ, ਆਪਣਾ ਇਹ ਏਸੀ ਵੀ ਦੇ ਦਿਆਂਗੇ। ਆ ਪਰ ਦਾਜ ਦੇ ਖਿਲਾਫ ਹੈ ਜੀ ਮੈਂ।
ਏਸੀ ਦੇ ਦੋਗੇ?
ਹਾਂ ਦੇ ਦਿਆਂਗੇ, ਪਰ ਦਾਜ ਨਹੀਂ ਦੇਣਾ ਜੀ।
ਬਸ ਨਹੀਂ ਜੀ, ਦਾਜ ਲੈਣਾ
ਜੇ ਤੁਸੀਂ ਸੋਚਦੇ ਹੋ ਮੈਂ ਦਾਜ ਦੇ ਦੂੰਗਾ, ਦਾਜ ਨਹੀਂ ਮੈਂ ਦੇਣਾ ਜੀ।
ਨੋ ਨੋ ਜੀ ਨੋ।
ਹਾਂ
ਆਪਾਂ ਦੇਖੋ, ਤੁਹਾਡੇ ਮੱਥੇ ਤੇ ਲਿਖਿਆ ਬੇਵਕੂਫ ਹੈ, ਮੇਰੇ ਮੱਥੇ ਤੇ ਲਿਖਿਆ ਬੇਵਕੂਫ ਹੈ।
ਨਾ ਬਿਲਕੁਲ ਨਹੀਂ।
ਆਪਾਂ ਤਾਂ ਇਹੋ ਜਿਹੇ ਬੰਦੇ ਜੀ ਇੱਕ ਰੁਪਏ 'ਚ ਵਿਆਹ ਕਰਨ ਵਾਲੇ।
ਹਾਂ ਆਹ ਗੱਲ ਹੈ ਨਾ ਜਿਹੜੀ, ਇਹ ਬਹੁਤ ਵਧੀਆ ਲੱਗਦੀ ਹੈ ਤੁਹਾਡੀ।
ਵੇਖਿਆ ਕਿ ਇਹੋ ਜਿਹੇ ਸੰਸਕਾਰ ਹੋਣੇ ਚਾਹੀਦੇ ਆ। ਸਾਡੇ ਕੋਲ ਗੱਡੀ ਹੁੰਦੀ ਸੀ ਜੀ ਐਂਡਿਕਾ,
ਹਾਂ ਆ ਸਾਗਰ ਦੀ ਵਹੁਟੀ ਵਾਲੀ।
ਉਹ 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 ਵੇਚਤੀ ਉਹਨਾਂ ਨੇ, ਹੁਣ ਆਪਾਂ ਨੂੰ ਵੇਚਤੀ ਸੀ।
ਅੱਛਾ, ਉਹ ਚੱਲ ਵਾਲੀ ਗਈ ਨਾ।
ਚੱਲੀ ਵੀ ਜਿਆਦੀ ਸੀ, ਬਾਕੀ ਸਾਗਰ ਨੇ ਦੀ ਵਹੁਟੀ ਨੂੰ ਸਿਖਾਤੀ।
ਹਾਂ, ਅੱਛਾ,
ਉਹ ਹੁਣ ਜਨਾਨੀ ਜਾਤ ਆ, ਤੈਨੂੰ ਪਤਾ ਨਹੀਂ, ਕਈ ਵਾਰੀ ਕੰਟਰੋਲ ਚੋਂ ਬਾਹਰ ਹੋ ਗਈ, ਠੁੱਕ ਗਈ ਗੱਡੀ, ਉਹ ਫਿਰ ਆਪਾਂ ਨੂੰ ਵੇਚਤੀ ਸੀ।
ਆ ਚਲੋ ਸ਼ੁਕਰ ਹੈ ਮਹਾਰਾਜ ਦਾ।
ਹਾਂ, ਫਿਰ ਆਪਣੀ ਵੀ ਦੂਜਾ ਇਹਦੀ ਮੰਮੀ ਨੂੰ ਸਿਖਾਤੀ ਮੈਂ, ਤੇ ਫਿਰ ਉਹਦੀ ਮੰਮੀ ਵੀ ਤਾਂ ਜਾ ਵੜੀ ਜੀ ਐਕਸੀਡੈਂਟ ਕਰਕੇ, ਫਿਰ ਅਸੀਂ ਵੇਚਤੀ ਸੀ।
ਹਾਂ,
ਹੁਣ ਮੈਂ ਸੋਚਿਆ, ਮੈਂ ਕਿਹਾ ਚਲੋ ਬੱਚੇ ਆ, ਇਹਦਾ ਵਿਆਹ ਹੋ ਜਾਊਗਾ ਜੀ, ਆਪੇ ਤੁਰ ਕੇ ਜਾ ਵੜਿਆ ਕਰਨਗੇ, ਪੈਦਲ ਚੰਗਾ, ਗਰਮੀ 'ਚ ਔਖਾ।
ਤੁਰ ਨਹੀਂ, ਸਾਡੀ ਸਾਡੀ ਧੀ ਰਾਣੀ ਆ, ਤੁਰ ਕੇ ਜਾਊਗੀ
ਹੋਰ ਬਾਕੀ ਪਰਮਾਤਮਾ ਨੇ ਦਿੱਤਾ ਬਹੁਤ ਕੁਛ ਆਪਣੇ ਕੋਲ, ਕੱਲੀ ਆਹੀ ਗੱਡੀ ਹੈ ਨਹੀਂ ਬਸ, ਲੈ ਹੋਰ ਕੀ ਆ।
ਜਿੱਥੇ ਸਾਰਾ ਕੁਝ ਦੇਤਾ ਜੀ। ਆ ਗੱਡੀ ਵੀ ਦੇ ਦਿਆਂਗੇ ਆ, ਪਰ ਦਾਜ ਦੇ ਮੈਂ ਖਿਲਾਫ ਹਾਂ ਜੀ, ਦਾਜ ਨਹੀਂ ਮੈਂ ਦੇਣਾ ਜੀ।
ਨਾ ਜੀ ਨਾ, ਤੁਸੀਂ ਇਹੋ ਜਿਹੇ ਬੰਦੇ ਵੇਖੇ ਆ, ਮੈਂ ਮੈਂ ਬੰਦੇ ਬਹੁਤ ਮਿਲਿਆ, ਪਰ ਜਿਹੜੇ ਬੰਦੇ ਜ਼ਬਾਨ ਦੇ ਪੱਕੇ, ਜੇ ਤੁਸੀਂ ਕਹਤਾ ਦਾਜ ਨਹੀਂ ਦੇਣਾ ਤਾਂ ਨਹੀਂ ਦੇਣਾ।
ਹਾਂ ਹਾਂ, ਬਿਲਕੁਲ, ਆਪਾਂ ਦਾਜ ਨਹੀਂ ਦੇਣਾ।
ਵਾਹ ਜੀ ਵਾਹ, ਬਸ ਜੀ ਬਸ। ਆਪ ਮੈਂ ਮਤਲਬ ਇਹੋ ਜਿਹਾ ਰਿਸ਼ਤਾ ਕਿਤੇ ਐਵੇਂ ਤਾਂ ਨਹੀਂ ਪਏ।
ਹਾਂ,
ਇਹ ਮੁੰਡਾ ਵੀ ਆਪਣਾ ਵੱਡਾ ਅਫਸਰ ਲੱਗਾ ਜੀ ਬੈਂਕ 'ਚ।
ਅੱਛਾ, ਬੈਂਕ 'ਚ ਨਹੀਂ, ਉਹ ਤਾਂ ਤੁਸੀਂ ਦੱਸਤਾ ਵੀ ਸਾਰਾ ਕੁਝ ਤੁਹਾਡੇ ਘਰੇ ਆ।
ਬਾਕੀ ਦਿੱਤਾ ਪਰਮਾਤਮਾ ਦਾ ਬਹੁਤ ਕੁਛ ਹੈ ਬਸ ਜੀ।
ਹਾਂ, ਬਸ ਆ ਹੁੰਦਾ ਆ, ਬਿਲਕੁਲ।
ਇੱਕ ਹੁੰਦਾ ਕੋਈ ਚੀਜ਼ ਰਹਿ ਜਾਂਦੀ ਆ। ਹਾਂਜੀ, ਕਿਵੇਂ ਫਿਰ ਪੱਕਾ?
ਹਾਂ, ਵੈਸੇ ਤਾਂ ਪੱਕਾ ਹੀ ਹੈ।
ਹਾਂਜੀ,
ਆ ਮੈਂ ਮਾੜਾ ਜਿਹਾ ਆਪਣਾ ਆਪਦੀ ਘਰ ਵਾਲੀ ਤੋਂ ਪੁੱਛਿਆ ਮੈਂ
ਕਿੱਥੋਂ ਪੁੱਛਿਆ ਮੈਂ?
ਆ ਮੈਂ ਆਪਣੀ ਘਰ ਵਾਲੀ ਤੋਂ ਪੁੱਛਿਆ ਮੈਂ, ਮਾੜੀ ਮੋਟੀ ਰਾਏ ਮਸ਼ਵਰਾ ਕਰ ਲਗੇ ਫਿਰ।
ਆ ਠੀਕ ਹੈ। ਅ ਬ ਇਹ ਗੱਲ ਦੱਸਾਂ ਜੀ, ਗੁੱਸਾ ਤਾਂ ਕਰਿਓ ਜੀ ਨਾ।
ਹਾਂ ਹਾਂਜੀ ਹਾਂਜੀ, ਦਾਜ ਦੇ ਮੈਂ ਖਿਲਾਫ ਆ ਜੀ।
ਨਾ ਜੀ ਨਾ, ਦਾਜ ਮੰਗਦੇ ਹੀ ਨਹੀਂ ਆਪਾਂ, ਨਾ ਹੀ ਆਪਾਂ ਲੈਣਾ ਨਾ ਹੀ ਦੇਣਾ।
ਹਾਂ, ਆ ਹੋਰ ਦੱਸੋ ਕੀ ਚਾਹੀਦਾ?
ਪਰਵਾਹ ਕਿਸੇ ਗੱਲ ਦੀ ਨਹੀਂ, ਇਹੋ ਜਿਹਾ ਰਿਸ਼ਤਾ ਬਣ ਗਿਆ ਕੋਈ ਮਾੜੀ ਗੱਲ ਹੈ? ਇਹ ਗੱਲ ਕਹਿਣੀ ਸੀ,
ਹਾਂਜੀ ਹਾਂਜੀ, ਦੱਸੋ।
ਦਰਅਸਲ ਕਾਕੇ ਦੇ ਮਾਂ ਹੈ ਨਹੀਂ।
ਉਹ ਤੁਹਾਡੀ, ਉਹ ਰੁਕ ਰੁਕ, ਆ ਜਾ, ਤੂੰ ਵੀ ਲੈ ਜਾ ਮੁੰਦੀ।
ਉਹ।
ਆ ਆ ਚੱਕ ਫੁੱਫੜ ਦਾ ਕੜਾ, ਇਹ ਆ ਚੱਕ ਮਾਮੇ ਦੀ ਮੁੰਦੀ, ਇਹ ਆ ਚੱਕ ਕਾਕਾ ਜੀ ਦੇ ਵਾਸਤੇ ਵੀ ਕੜਾ ਹੈ। ਉਹ ਮੈਂ ਤਾਂ ਦਾਜ ਦੇ ਬਹੁਤ ਖਿਲਾਫ ਐ, ਮੈਂ ਤਾਂ ਬਹੁਤ ਖਿਲਾਫ ਐ। ਹੋਰ ਦੱਸ ਕੀ ਚਾਹੀਦਾ ਕੁਛ?